ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮਹੱਲਾ ਪੰਜਵਾ। ਵੇਣ ਤੁਧ ਹੋਰ ਜੇ ਮੰਗਣਾ, ਸਿਰ ਦੁਖਾ ਕੈ ਦੁਖ। ਦੇਹ ਨਾਮ ਸੰਤੋਖੀਆ, ਉਤਰੈ ਮਨ ਕੀ ਭੁਖ। ਗੁਰ ਵਾਣ ਤੇਣ ਹਰਿਆ ਕੀਤਿਆ। ਗੁਰ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ। ਗੁਰ ਵਾਣ ਤੇਣ ਹਰਿਆ ਕੀਤਿਆ। ਨਾਨਕ ਕਿਆ ਮਨੁੱਖ। ਪੌੜੀ। ਸੋ ਐਸਾ ਦਾਤਾਰ ਮਨਹੁ ਨਾ ਵੀਸਰੈ, ਘੜੀ ਨਾ ਮੋਹਤ ਚਸਾ। ਤਿਸ ਬਿਨ ਨਾ ਸਰੈ। ਅੰਤਰ ਬਾਹਰ ਸੰਗ, ਕਿਆ ਕੋ ਲੋਕ ਕਰੈ। ਲੋਕ ਪੋਲਾ ਹੀ ਬੋਲਣਾ। ਜਿਸ ਪਤ ਰਖੈ ਆਪ, ਸੋ ਭਵਜਲ ਤਰੈ। ਭਗਤ ਗਿਆਨੀ ਤਪਾ, ਜਿਸ ਕਿਰਪਾ ਕਰੈ। ਇਹ ਤਪਾ ਪਦ ਤੇ ਵਿਸਰਾਮ ਲਾਉਣਾ ਹੈ। ਭਗਤ ਗਿਆਨੀ ਤਪਾ, ਜਿਸ ਕਿਰਪਾ ਕਰੈ। ਸੋ ਪੂਰਾ ਪ੍ਰਧਾਨ, ਜਿਸ ਨੋ ਬਲ ਧਰੈ। ਜਿਸ ਜਰਾਏ ਆਪ, ਸੋਈ ਅਜਰ ਜਰੈ। ਇਹ ਅਜਰ ਚਾਲ ਨਾਲ ਪਾਠ ਕਰਨਾ ਹੈ। ਅਰਥ ਨਾਲ ਅਜਾਰ ਵੀ ਕਰ ਲੈਂਦੇ ਹਨ, ਪਰ ਚਾਲ ਨਾਲ ਸੋਈ ਅਜਰ ਜਰੈ। ਤਿਸ ਹੀ ਮਿਲਿਆ ਸੱਚ, ਮੰਤਰ ਗੁਰ ਮਨ ਧਰੈ। ਇਹ ਵੀ ਪਾਠ ਤਿਸ ਹੀ ਮਿਲਿਆ ਸੱਚ, ਇੱਥੇ ਵਿਸਰਾਮ ਹੈ। ਮੰਤਰ ਗੁਰ ਇਹ ਸੰਬੰਧਕ ਪਾਠ ਹੈ। ਮੰਤਰ ਗੁਰ ਮਨ ਧਰੈ।
ਸ਼ਲੋਕ ਮਹੱਲਾ ਪੰਜਵਾ। ਧੰਨ ਸੁ ਰਾਗ ਸੁਰੰਗੜੇ, ਅਲਾਪਤ ਸਭ ਤਿਖ ਜਾਏ।
ਹਾਂਜੀ, ਆਲਾਪਤ ਉਚਾਰਨ ਕਰਨਾ ਹੈ, ਆਲਾਪਤ ਨਹੀਂ ਕਹਿਣਾ, ਆ ਤੋਂ ਡੈਸ਼ ਦੇਣੀ ਹੈ। ਆਲਾਪਤ ਸਭ ਤੇਖ ਜਾਏ, ਤੇਖ ਪੋਲਾ ਬੋਲਣਾ।
ਧੰਨ ਸੁ ਜੰਤ ਸੁਹਾਵੜੇ, ਜੋ ਗੁਰਮੁਖ ਜਪਦੇ ਨਾਉ। ਜਿਨੀ ਇਕ ਮਨ ਇਕ ਅਰਾਧਿਆ, ਤਿਨ ਸਾਧ ਬਲਿਹਾਰੈ ਜਾਉ।
ਅਰਾਧਿਆ।
ਤਿਨ ਕੀ ਧੂੜ ਹਮ ਬਾਛਦੇ, ਕਰਮੀ ਪੱਲੇ ਪਾਏ। ਜੋ ਰਤੇ ਰੰਗ ਗੋਵਿੰਦ ਕੈ,
ਗੋਵਿੰਦ ਕੈ, ਇਹ ਬਾਵੇ ਦੇ ਉੱਤੇ ਟਿੱਪੀ ਲੱਗੀ ਹੋਈ ਹੈ ਪੁਰਾਤਨ ਸਰੂਪਾਂ ਦੇ ਵਿੱਚ। ਜੋ ਰਤੇ ਰੰਗ ਗੋਵਿੰਦ ਕੈ,
ਜੋ ਰਤੇ ਰੰਗ ਗੋਵਿੰਦ ਕੈ, ਹਉ ਤਿਨ ਬਲਿਹਾਰੈ ਜਾਉ। ਆਖਾ ਬਿਰਥਾ ਜੀਅ ਕੀ, ਹਰ ਸੱਜਣ ਮਿਲਹੁ ਰਾਏ। ਗੁਰ ਪੂਰੈ ਮਿਲਾਇਆ,
ਮੇਲ ਆਇਆ ਲਾ ਲਾ ਕੇ।
ਗੁਰ ਪੂਰੈ ਮਿਲਾਇਆ, ਜਨਮ ਮਰਨ ਦੁਖ ਜਾਏ। ਜਨ ਨਾਨਕ ਪਾਇਆ ਅਗਮ ਰੂਪ,
ਜਨ ਨਾਨਕ ਪਾਇਆ ਅਗਮ ਰੂਪ।
ਅਨੰਤ ਨ ਕਾਹੂ ਜਾਏ।
ਮਹੱਲਾ ਪੰਜਵਾ। ਧੰਨ ਸੋ ਵੇਲਾ ਘੜੀ ਧੰਨ, ਧੰਨ ਮੂਰਤ ਪਲ ਸਾਰ।
ਹਾਂ, ਉਚਾਰਨ ਧੰਨ ਹੀ ਇੱਥੇ ਕਰਨਾ ਹੈ, ਕਸ ਕੇ ਬੋਲਣਾ ਹੈ, ਭਾਵੇਂ ਟਿੱਪੀ ਨਹੀਂ ਲੱਗੀ ਹੈ। ਧੰਨ ਸੁਵੇਲਾ ਘੜੀ ਧੰਨ, ਧੰਨ ਮੂਰਤ ਪਲ ਸਾਰ।
ਧੰਨ ਸੋ ਦਿਨਸ ਸੰਜੋਗੜਾ, ਜੇਤ ਡਿਠਾ ਗੁਰ ਦਰਸਾਰ। ਮਨ ਕੀਆ ਇੱਛਾ ਪੂਰੀਆ, ਹਰ ਪਾਇਆ ਅਗਮ ਅਪਾਰ। ਹਉਮੈ ਟੁੱਟਾ ਮੋਹੜਾ, ਇਕ ਸਚ ਨਾਮ ਆਧਾਰ। ਜਨ ਨਾਨਕ ਲੱਗਾ ਸੇਵ ਹਰ।
ਹਾਂ, ਜਨ ਨਾਨਕ ਲੱਗਾ ਸੇਵ ਹਰ, ਇੱਥੇ ਵਿਸਰਾਮ।
ਉਦਰਿਆ ਸਗਲ ਸੰਸਾਰ। ਪੌੜੀ। ਸਿਫਤ ਸਲਾਹਨ ਭਗਤ ਵਿਰਲੇ ਦਿੱਤੀਆਂ, ਸੋਪੇ ਜਿਸ ਭੰਡਾਰ। ਫਿਰ ਪੁੱਛ ਨਾ ਲੀਤੀਆਂ। ਜਿਸ ਨੂੰ ਲੱਗਾ ਰੰਗ ਸੇ ਰੰਗ ਰਤਿਆ, ਉਹਨਾਂ ਇੱਕੋ ਨਾਮ ਆਧਾਰ। ਇੱਕਾ ਓਨ ਭੱਤਿਆ, ਉਹਨਾਂ ਪਿੱਛੈ ਜੱਗ ਪੁੰਚੈ ਭੋਗਈ।
ਹਾਂ, ਉਹਨਾਂ ਪਿੱਛੇ ਜੱਗ ਭੁੰਚੈ ਭੋਗਈ।
ਉਹਨਾਂ ਪਿਆਰਾ ਰੱਬ ਹੋਣਾ ਹਾ ਜੋਗਈ।
ਹਾਂ, ਉਹਨਾਂ ਪਿਆਰਾ ਰੱਬ ਉਹ ਨਾਹਾ ਜੁਗਈ।
ਜਿਸ ਮਿਲਿਆ ਗੁਰ ਆਏ ਤੈਨ ਪ੍ਰਭ ਜਾਣਿਆ, ਹਉ ਬਲਿਹਾਰੀ ਤੈਨ ਜੇ ਖਸਮੈ ਭਾਣਿਆ।
ਸ਼ਲੋਕ ਮਹੱਲਾ ਪੰਜਵਾ। ਹਰ ਇਕ ਸੈ ਨਾਲ ਮੈਂ ਦੋਸਤੀ, ਹਰ ਇਕ ਸੈ ਨਾਲ ਮੈਂ ਰੰਗ। ਹਰ ਇੱਕੋ ਮੇਰਾ ਸੱਜਣ, ਹਰ ਇਕ ਸੈ ਨਾਲ ਮੈਂ ਸੰਗ। ਹਰ ਇਕ ਸੈ ਨਾਲ ਮੈਂ ਗੋਸ਼ਟੇ।
ਹਰ ਇੱਕ ਸੈ ਨਾਲ ਮੈਂ ਗੋਸ਼ਟੀ।
ਮੋਹ ਮੈਲਾ ਕਰੈ ਨਾ ਭੰਗ, ਜਾਣੈ ਬਿਰਥਾ ਜੀਅ ਕੀ, ਕਦੇ ਨਾ ਮੋੜੈ ਰੰਗ। ਹਰ ਇੱਕੋ ਮੇਰਾ ਮਸਲਤੀ, ਭੰਨਣ ਘੜਨ ਸਮਰੱਥ। ਹਰ ਇੱਕੋ ਮੇਰਾ ਦਾਤਾਰ ਹੈ, ਸਿਰ ਦਾਤਿਆ ਜਗ ਹੱਥ। ਹਰ ਇਕ ਸੈ ਦੀ ਮੈਂ ਟੇਕ ਹੈ, ਜੋ ਸਿਰ ਸਭਨਾ ਸਮਰੱਥ।
ਹਰ ਇੱਕ ਸੈ ਦੀ, ਇੱਥੇ ਠਮਕ, ਮੈਂ ਟੇਕ ਹੈ, ਜੋ ਸਿਰ ਸਭਨਾ ਸਮਰੱਥ।
ਸਤਿਗੁਰ ਸੰਤ ਮਿਲਾਇਆ, ਮਸਤਕ ਧਰ ਕੈ ਹੱਥ। ਵੱਡਾ ਸਾਹਿਬ ਗੁਰੂ ਮਿਲਾਇਆ, ਜਿਨ ਤਾਰਿਆ ਸਗਲ ਜਗਤ। ਮਨ ਕੀਆ ਇੱਛਾ ਪੂਰੀਆ, ਪਾਇਆ ਧੁਰ ਸੰਜੋਗ। ਨਾਨਕ ਪਾਇਆ ਸਚ ਨਾਮ, ਸਦ ਹੀ ਭੋਗੇ ਭੋਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।